ਅੱਜ ਪੰਜਾਬ ਦੇ ਇੱਕ ਵੱਡੇ ਰਾਜਨੇਤਾ ਵੱਲੋਂ ਨਸ਼ਾ ਫੈਲਾਉਣ ਵਿੱਚ ਲੱਗੇ ਐਮਐਲਏਆਂ ਦੇ ਘਰ ਢਾਉਣ ਦਾ ਬਿਆਨ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅੱਜ ਸੱਤ ਮਾਰਚ, ਇਸ ਵਕਤ ਤੱਕ ਦੀਆਂ ਸੈਂਕੜੇ ਖਬਰਾਂ ਵਿੱਚੋਂ ਅੱਠ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਦਿੰਨੇ ਆ ਪੂਰੀ ਜਾਣਕਾਰੀ। ਅਖੀਰ ਤੱਕ ਸੁਣਿਓ, ਆਪਣਾ ਵਿਚਾਰ ਕਮੈਂਟ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਪਹਿਲੀ ਵੱਡੀ ਖਬਰ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਭਗਵੰਤ ਮਾਨ ਦੇ ਉੱਪਰ ਤੰਜ ਕੱਸਿਆ ਹੈ। ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਬੀਜੇਪੀ ਨੂੰ ਕਿਸਾਨ ਵਿਰੋਧੀ ਕਹਿ ਕੇ ਘੇਰਦੇ ਰਹੇ ਨੇ, ਹੁਣ ਬੀਜੇਪੀ ਨੇ ਭਗਵੰਤ ਮਾਨ ਨੂੰ ਕਿਸਾਨ ਵਿਰੋਧੀ ਕਹਿ ਕੇ ਘੇਰਨਾ ਸ਼ੁਰੂ ਕਰ ਦਿੱਤਾ ਹੈ। ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ, ਉਹ ਕਹਿੰਦਾ ਮੈਂ ਇੱਕ ਕਿਸਾਨ ਦਾ ਪੁੱਤਰ ਹਾਂ, ਖੇਤੀ ਦਾ ਮੈਂ ਕੰਮ ਕਰਦਾ ਰਿਹਾ, ਮੈਨੂੰ ਕਿਸਾਨਾਂ ਨਾਲ ਪੂਰੀ ਹਮਦਰਦੀ ਹੈ ਤੇ ਭਗਵੰਤ ਮਾਨ ਨੂੰ ਵੀ ਕਿਸਾਨਾਂ ਬਾਰੇ ਸਹੀ ਕੰਮ ਕਰਨਾ ਚਾਹੀਦਾ ਹੈ। ਹੁਣ ਬੀਜੇਪੀ ਭਗਵੰਤ ਮਾਨ ਨੂੰ ਕਿਸਾਨਾਂ ਦੇ ਮੁੱਦੇ ਤੇ ਘੇਰਨ ਲੱਗੀ ਹੈ, ਕਿਉਂਕਿ ਜਦੋਂ ਕਿਸਾਨਾਂ ਨੇ ਪੰਜਾਬ ਦੀ ਰਾਜਧਾਨੀ Chandigarh Chandigarh ਵਿੱਚ ਜਾ ਕੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਜ਼ਬਰਦਸਤੀ ਰੋਕਿਆ, ਫੜੋ ਫੜੀ ਕੀਤੀ ਹੈ ਔਰ ਕਾਫੀ ਸਾਰੇ ਕਿਸਾਨਾਂ ਨੂੰ ਜੇਲ੍ਹ ਭੇਜਿਆ ਗਿਆ। ਤਾਂ ਇਸ ਤੋਂ ਬਾਅਦ ਹੁਣ ਭਗਵੰਤ ਮਾਨ ਨੂੰ ਚੁਫੇਰਿਓਂ ਘੇਰਾ ਪੈਣਾ ਸ਼ੁਰੂ ਹੋ ਗਿਆ। ਸਾਰੀਆਂ ਸਿਆਸੀ ਪਾਰਟੀਆਂ ਨੇ ਭਗਵੰਤ ਮਾਨ ਦੇ ਉੱਪਰ ਬਿਆਨ ਦੇਣੇ ਸ਼ੁਰੂ ਕੀਤੇ ਨੇ ਤੇ ਆਮ ਆਦਮੀ ਪਾਰਟੀ ਨੂੰ ਘੇਰਨਾ ਸ਼ੁਰੂ ਕੀਤਾ ਹੈ। ਉਧਰ ਭਗਵੰਤ ਮਾਨ ਨੂੰ ਵੱਡਾ ਚੈਲੰਜ ਕਰ ਦਿੱਤਾ ਗਿਆ। ਰਾਤੋਂ ਰਾਤ ਭਾਜੜ ਪਈ ਹੈ, ਕਿਉਂਕਿ ਬੀਤੀ ਰਾਤ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕਰਕੇ ਵੱਡਾ ਐਲਾਨ ਕੀਤਾ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਅਸੀਂ ਹੁਣ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਆਂ ਦੇ ਘਰ ਘੇਰਾਂਗੇ ਤੇ ਘਰਾਂ ਅੱਗੇ ਧਰਨੇ ਦੇਵਾਂਗੇ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਧੋਖਾ ਕੀਤਾ। ਪਹਿਲਾਂ ਸਾਨੂੰ ਮੀਟਿੰਗ ਲਈ ਮੁੱਖ ਮੰਤਰੀ ਨੇ ਸੱਦਿਆ, ਫਿਰ ਉੱਥੇ ਸਾਡੀ ਬੇਇੱਜ਼ਤੀ ਕਰਕੇ ਮੀਟਿੰਗ ਚੋਂ ਉੱਠ ਗਏ ਤੇ ਉਸ ਤੋਂ ਬਾਅਦ ਸਾਡੀ ਫੜੋ ਫੜੀ ਸ਼ੁਰੂ ਕਰ ਦਿੱਤੀ ਤੇ ਹੁਣ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਘੇਰਾਂਗੇ ਤੇ ਵੋਟਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਹਰਾਵਾਂਗੇ। ਇਹ ਗੱਲਾਂ ਵੱਡੀ ਗਿਣਤੀ ਕਿਸਾਨ ਕਹਿ ਰਹੇ ਨੇ ਤੇ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਨੂੰ ਚੈਲੰਜ ਕਰਦੇ ਹਾਂ, ਜਿਵੇਂ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਅਕਾਲੀ, Congress ਤੇ ਬੀਜੇਪੀ ਨੂੰ ਬਹਿਸ ਕਰਨ ਦਾ ਸੱਦਾ ਦਿੱਤਾ ਸੀ, ਇਸੇ ਤਰ੍ਹਾਂ ਹੁਣ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹਿਸ ਕਰਨ ਦੇ ਲਈ ਚੈਲੰਜ ਕਰਦੇ ਹਾਂ। ਕਿਸਾਨ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਪੰਜਾਬ ਨੂੰ ਦੋ ਝੂਠ ਬੋਲੇ ਨੇ ਤੇ ਗੁੰਮਰਾਹ ਕੀਤਾ ਹੈ। ਕਿਸਾਨ ਆਗੂ ਕਹਿੰਦੇ ਕਿ ਮੁੱਖ ਮੰਤਰੀ ਨੇ ਕਿਹਾ ਕਿ ਇੱਕ ਤਾਂ ਕਿਸਾਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਹਨ, ਇਹ ਕੇਂਦਰ ਨਾਲ ਸੰਬੰਧਿਤ ਹਨ, ਤੇ ਦੂਜਾ ਮੁੱਖ ਮੰਤਰੀ ਨੇ ਕਿਹਾ ਕਿ ਕਿਸਾਨ ਰੇਲਾਂ ਤੇ ਬੱਸਾਂ ਰੋਕਣ ਦੀ ਕੋਸ਼ਿਸ਼ ਕਰਨਗੇ, ਇਸ ਕਰਕੇ ਮੈਂ ਇਹਨਾਂ ਦੇ ਖਿਲਾਫ ਹਾਂ। ਕਿਸਾਨ ਆਗੂਆਂ ਨੇ ਕਿਹਾ ਕਿ ਨਾ ਤਾਂ ਸਾਡਾ ਰੇਲਾਂ ਤੇ ਬੱਸਾਂ ਰੋਕਣ ਦਾ ਕੋਈ ਐਕਸ਼ਨ ਸੀ ਤੇ ਨਾ ਹੀ ਸਾਡੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ। ਉਹਨਾਂ ਨੇ ਚੈਲੰਜ ਕੀਤਾ ਕਿ ਮੁੱਖ ਮੰਤਰੀ ਇਹਨਾਂ ਦੋਨਾਂ ਮੁੱਦਿਆਂ ਤੇ ਚੈਨਲਾਂ ਦੇ ਸਾਹਮਣੇ ਸਾਡੇ ਨਾਲ ਬਹਿਸ ਕਰਨ, ਡਿਬੇਟ ਕਰਨ। ਹੁਣ ਵੇਖਣਾ ਇਹ ਹੋਵੇਗਾ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਦੇ ਚੈਲੰਜ ਨੂੰ ਕਬੂਲ ਕਰਨਗੇ ਤੇ ਬਹਿਸ ਦੇ ਵਿੱਚ ਆਉਣਗੇ, ਜਾਂ ਫਿਰ ਜਿਵੇਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਹਿਸ ਲਈ ਚੈਲੰਜ ਕਰਕੇ ਅਕਾਲੀ ਦਲ, Congress ਤੇ ਬੀਜੇਪੀ ਨੂੰ ਸੱਦਿਆ ਸੀ ਤਾਂ ਉਹ ਨਹੀਂ ਸੀ ਆਏ, ਤਾਂ ਇਸੇ ਤਰ੍ਹਾਂ ਕੀ ਹੁਣ ਮੁੱਖ ਮੰਤਰੀ ਵੀ, ਆਮ ਆਦਮੀ ਪਾਰਟੀ ਵੀ ਕਿਸਾਨਾਂ ਨਾਲ ਬਹਿਸ ਤੋਂ ਟਲ ਜਾਏਗੀ ਜਾਂ ਭੱਜ ਜਾਏਗੀ ਜਾਂ ਫਿਰ ਆਏਗੀ? ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਤੰਤਰ ਦਾ ਕਤਲ ਕੀਤਾ ਔਰ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਜਾ ਰਹੇ ਕਿਸਾਨਾਂ ਨੂੰ ਘਰਾਂ ਚੋਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਤਾੜਿਆ। ਬੀਬੀ ਹਰਸਿਮਰਤ ਕੌਰ ਬਾਦਲ ਨੇ ਆਖਿਆ, ਉਹ ਕਹਿੰਦੇ ਕਿ ਨਸ਼ਾ ਤਸਕਰਾਂ ਦੇ ਘਰ ਢਾਉਣ ਵਾਲੀ ਜਿਹੜੀ ਸਰਕਾਰ ਹੈ ਉਹ ਉਹਨਾਂ ਐਮਐਲਏਆਂ ਦੇ ਘਰ ਕਿਉਂ ਨਹੀਂ ਢਾਹ ਰਹੀ ਜਿਹੜੇ ਨਸ਼ਾ ਤਸਕਰੀ ਦੇ ਕੰਮ ਵਿੱਚ ਲੱਗੇ ਹੋਏ ਨੇ ਤੇ ਨਸ਼ੇ ਦੇ ਵਿੱਚੋਂ ਪੈਸੇ ਕਮਾ ਰਹੇ ਨੇ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਉਹਨਾਂ ਐਮਐਲਏ ਦੇ, ਉਹਨਾਂ ਵਿਧਾਇਕਾਂ ਦੇ ਘਰ ਵੀ ਢਾਏ ਜਾਣੇ ਚਾਹੀਦੇ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵੱਡਾ ਸਵਾਲ ਇਹ ਵੀ ਉੱਠਿਆ ਕਿ ਜਿਹੜੇ ਪਿਛਲੇ ਦਿਨੀ ਇੱਕ ਪੁਲਿਸ ਅਫਸਰ ਰਾਜਜੀਤ ਸਿੰਘ ਭੁੱਲਰ, ਜਿਨ੍ਹਾਂ ਦੇ ਉੱਪਰ ਵੱਡਾ ਕੇਸ ਪਿਆ, ਕਿ ਉਹਨਾਂ ਦਾ ਘਰ ਵੀ ਸਰਕਾਰ ਢਾਵੇਗੀ ਜਾਂ ਨਹੀਂ ਢਾਵੇਗੀ? ਇਹ ਵੱਡਾ ਸਵਾਲ ਜਿਹੜਾ ਮੂੰਹ ਅੱਡ ਕੇ ਖੜਾ ਹੈ। ਇਸ ਤੋਂ ਅਗਲੀ ਵੱਡੀ ਖਬਰ ਹੈ, ਰਾਜਾ ਵੜਿੰਗ, Congress ਪ੍ਰਧਾਨ ਰਾਜਾ ਵੜਿੰਗ ਦੀ ਸ਼ਿਕਾਇਤ ਹੋਈ ਹੈ। ਇਹ ਜਿਹੜੀ ਖਬਰ ਹੈ ਇਹ ਇੱਕ ਪੱਤਰਕਾਰ ਨੇ, ਮਸ਼ਹੂਰ ਪੱਤਰਕਾਰ ਨੇ, ਜਿਨ੍ਹਾਂ ਨੇ ਆਪਣੇ ਪੇਜ ਦੇ ਉੱਪਰ ਇਹ ਖਬਰ ਜਿਹੜੀ ਆ ਉਹ ਪਾਈ ਹੈ। ਆਦੇਸ਼ ਰਾਵਲ ਪੱਤਰਕਾਰ ਦਾ ਨਾਮ ਹੈ ਔਰ ਉਹਨਾਂ ਨੇ, ਆਦੇਸ਼ ਰਾਵਲ ਨੇ ਇਹ ਖਬਰ ਪਾਈ ਹੈ ਕਿ Congress ਦੇ ਪੰਜ ਵੱਡੇ ਆਗੂਆਂ ਨੇ, ਪੰਜ ਆਗੂਆਂ ਨੇ ਹਾਈ ਕਮਾਂਡ ਨੂੰ ਸ਼ਿਕਾਇਤ ਕੀਤੀ ਹੈ ਕਿ ਭਗਵੰਤ ਮਾਨ ਦੇ ਨਾਲ ਮਿਲ ਕੇ ਰਾਜਾ ਵੜਿੰਗ ਚੱਲ ਰਿਹਾ ਔਰ ਉਹ ਸਰਕਾਰ ਦੇ ਨਾਲ ਮਿਲ ਕੇ ਚੱਲਦਾ ਹੋਣ ਕਰਕੇ ਕੋਈ ਵੀ ਧਰਨਾ, ਪ੍ਰਦਰਸ਼ਨ ਜਾਂ ਰੋਸ ਪੰਜਾਬ ਦੇ ਵਿੱਚ ਨਹੀਂ ਕਰ ਰਿਹਾ। ਤੇ ਨਾਲੇ ਇਹ ਵੀ ਸ਼ਿਕਾਇਤ ਰਾਜਾ ਵੜਿੰਗ ਦੀ ਕੀਤੀ ਗਈ ਹੈ ਜਿਮਣੀ ਚੋਣਾਂ ਦੇ ਵਿੱਚ ਉਹਨਾਂ ਨੇ ਆਪਣੀ ਪਤਨੀ ਦੀ ਸੀਟ ਗਿੱਦੜਬਾਹਾ ਦਾ ਹੀ ਪ੍ਰਚਾਰ ਕੀਤਾ ਸੀ, ਬਾਕੀ ਸੀਟਾਂ ਦੇ ਉੱਪਰ ਉਹਨਾਂ ਨੇ ਕੋਈ ਧਿਆਨ ਨਹੀਂ ਸੀ ਦਿੱਤਾ। ਰਾਜਾ ਵੜਿੰਗ ਦੇ ਉੱਪਰ ਇਹ ਗੰਭੀਰ ਦੋਸ਼ ਲਾਏ ਗਏ ਨੇ, ਸ਼ਿਕਾਇਤ ਕੀਤੀ ਗਈ ਹੈ ਔਰ ਇਹ ਜਾਣਕਾਰੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਇੱਕ ਮਸ਼ਹੂਰ ਪੱਤਰਕਾਰ ਆਦੇਸ਼ ਰਾਵਲ ਨੇ ਲਿਖ ਕੇ ਪਾਈ ਹੈ। ਹੁਣ ਇਸ ਤੋਂ ਅਗਲੀ ਵੱਡੀ ਖਬਰ ਹੈ, ਦਰਦਨਾਕ ਖਬਰ ਹੈ ਕਿ ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਬੱਚਿਆਂ ਨਾਲ ਭਰੀ ਇੱਕ ਬੱਸ ਪਲਟੀ ਹੈ, ਜਿਹਦੇ ਵਿੱਚ ਚਾਲੀ ਬੱਚੇ ਸਵਾਰ ਸੀਗੇ। ਬੱਚਿਆਂ ਨੂੰ ਸਕੂਲ ਲੈ ਕੇ ਬੱਸ ਜਾ ਰਹੀ ਸੀ ਔਰ ਜਦੋਂ ਉਹ ਇੱਕ ਲਿੰਕ ਰੋਡ ਤੇ ਜਾ ਰਹੀ ਸੀ, ਅਚਾਨਕ ਇੱਕ ਮੋੜ ਦੇ ਉੱਪਰ ਬੱਸ ਬੇਕਾਬੂ ਹੋ ਗਈ, ਉਹ ਰੁਕੀ ਨਹੀਂ, ਖੇਤਾਂ ਦੇ ਵਿੱਚ ਜਾ ਉਤਰੀ, ਬੱਸ ਮੂਧੀ ਹੋ ਗਈ, ਪਲਟ ਗਈ ਔਰ ਬੱਚੇ ਜਿਹੜੇ ਨੇ ਉਹਨਾਂ ਨੂੰ ਹੁਣ ਕਾਫੀ ਸਾਰੇ ਬੱਚਿਆਂ ਨੂੰ ਖਰੋਚਾਂ ਤੇ ਚੋਟਾਂ ਆਈਆਂ ਨੇ, ਜਿਨ੍ਹਾਂ ਨੂੰ ਦਾਖਲ ਕਰਾਇਆ ਗਿਆ, ਪਰ ਕੋਈ ਵੀ ਜਾਨੀ ਨੁਕਸਾਨ ਅਜੇ ਤੱਕ ਨਹੀਂ ਹੋਇਆ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦਾ ਇੱਕ ਪਿੰਡ ਤੋਤੇਵਾਲ, ਉਸ ਨੇ ਮਤਾ ਪਾਇਆ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰੇਗਾ, ਅਸੀਂ ਉਸ ਨੂੰ ਪਿੰਡੋਂ ਬਾਹਰ ਕੱਢ ਦਿਆਂਗੇ। ਇਹ ਮਤਾ ਪਾ ਕੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਗਈ ਹੈ, ਪੂਰੇ ਪੰਜਾਬ ਦੇ ਵਿੱਚ ਇਹ ਖਬਰ ਫੈਲ ਰਹੀ ਹੈ। ਤੁਸੀਂ ਇਸ ਮਤੇ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਬੀਜੇਪੀ ਚ ਬੀਜੇਪੀ ਦੀ ਦਿੱਲੀ 'ਚ ਬਣੀ ਨਵੀਂ ਸਰਕਾਰ ਵੱਲੋਂ ਔਰਤਾਂ ਨੂੰ ਜਿਹੜਾ ਪੱਚੀ ਸੌ ਰੁਪਈਆ ਹਰ ਮਹੀਨੇ ਦੇਣ ਦਾ ਐਲਾਨ ਕੀਤਾ ਗਿਆ ਸੀ, ਉਹ ਦੇਣ ਦੀ ਵਾਰੀ ਆ ਗਈ ਹੈ। ਬੀਜੇਪੀ ਨੇ ਕਿਹਾ ਸੀ ਕਿ ਅੱਠ ਮਾਰਚ ਤੱਕ, ਅੱਠ ਮਾਰਚ ਦੇ ਕੌਮਾਂਤਰੀ ਔਰਤ ਦਿਵਸ ਤੱਕ ਅਸੀਂ ਔਰਤਾਂ ਨੂੰ ਪੱਚੀ ਸੌ ਰੁਪਈਆ ਮਹੀਨਾ ਦੇਣਾ ਸ਼ੁਰੂ ਕਰ ਦਿਆਂਗੇ ਤੇ ਹੁਣ ਇਹ ਜਾਣਕਾਰੀ ਨਿਕਲ ਕੇ ਮੀਡੀਆ ਦੇ ਵਿੱਚ ਪ੍ਰਸਾਰਿਤ ਹੋ ਰਹੀ ਹੈ ਕਿ ਅੱਠ ਮਾਰਚ ਯਾਨੀ ਕੱਲ੍ਹ ਤੱਕ ਬੀਜੇਪੀ ਪੱਚੀ ਸੌ ਰੁਪਈਆ ਮਹੀਨਾ ਤੇ ਔਰਤਾਂ ਨੂੰ ਫ੍ਰੀ ਸਿਲੰਡਰ ਦੇਣ ਦਾ ਐਲਾਨ ਕਰ ਸਕਦੀ ਹੈ, ਪਰ ਅਜੇ ਤੱਕ ਬੀਜੇਪੀ ਵੱਲੋਂ ਅਧਿਕਾਰਤ ਤੌਰ ਤੇ ਇਹ ਐਲਾਨ ਦੀ ਪੁਸ਼ਟੀ ਨਹੀਂ ਕੀਤੀ ਗਈ। ਹੁਣ ਵੇਖਣਾ ਇਹ ਹੈ ਕਿ ਕੀ ਅੱਠ ਮਾਰਚ ਦੇ ਔਰਤ ਦਿਵਸ ਤੇ ਬੀਜੇਪੀ ਐਲਾਨ ਕਰਦੀ ਹੈ ਜਾਂ ਫਿਰ ਉਹਦਾ ਵੀ ਇਹ ਝੂਠਾ ਵਾਅਦਾ ਸਾਬਤ ਹੁੰਦਾ ਹੈ। ਪਹਿਲਾਂ ਆਮ ਆਦਮੀ ਪਾਰਟੀ ਨੇ, Bhangwant Mann ਸਰਕਾਰ ਨੇ ਪੰਜਾਬ ਦੇ ਵਿੱਚ ਹਰ ਇੱਕ ਔਰਤ ਨੂੰ ਇੱਕ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਹੁਣ ਲਗਭਗ ਤਿੰਨ ਸਾਲ ਤੋਂ ਉੱਤੇ ਟਾਈਮ ਹੋ ਗਿਆ, ਪੈਂਤੀ ਮਹੀਨੇ ਹੋਣ ਵਾਲੇ ਸਰਕਾਰ ਨੂੰ, ਹੁਣ ਤੱਕ Bhangwant Mann ਸਰਕਾਰ ਨੇ ਔਰਤਾਂ ਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ। Bhangwant Mann ਸਰਕਾਰ ਕਈ ਵਾਰ ਇਹ ਦੁਹਰਾ ਚੁੱਕੀ ਹੈ ਕਿ ਹੁਣ ਅੱਗੇ ਅਸੀਂ ਪੈਸੇ ਦੇਵਾਂਗੇ, ਜਿੱਥੇ ਅਸੀਂ ਹਜ਼ਾਰ ਦੇਣਾ ਸੀ ਉੱਥੇ ਅਸੀਂ ਗਿਆਰਾਂ ਸੌ ਰੁਪਈਆ ਔਰਤਾਂ ਦੇ ਖਾਤੇ ਵਿੱਚ ਪਾਵਾਂਗੇ, ਪਰ ਹੁਣ ਤੱਕ ਅਜਿਹਾ ਕੁਝ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਵੱਡੇ ਸਵਾਲ ਉੱਠ ਰਹੇ ਨੇ। ਅਗਲੀ ਵੱਡੀ ਖਬਰ ਹੈ ਕਿ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਕੇਸ ਦੇ ਵਿੱਚ ਪੁਲਿਸ ਅਫਸਰਾਂ ਨੂੰ ਸਜ਼ਾ ਹੋਈ ਹੈ।
ਬੱਤੀ ਸਾਲ ਬਾਅਦ ਇਹ ਸਜ਼ਾ ਕੀਤੀ ਗਈ ਹੈ। ਉੱਨੀ ਸੌ ਤਰਾਨਵੇਂ ਦੇ ਵਿੱਚ ਪੰਜਾਬ ਪੁਲਿਸ ਦੇ ਅਫਸਰਾਂ ਨੇ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ। ਦੋ ਨੌਜਵਾਨ, ਤਰਨਤਾਰਨ ਦੇ ਪਿੰਡ ਦਾ ਇੱਕ ਨੌਜਵਾਨ ਸੀਗਾ ਬਾਹਮਣੀ ਵਾਲਾ ਪਿੰਡ ਦਾ, ਜਿਸ ਦਾ ਨਾਮ ਸੁਖਵੰਤ ਸਿੰਘ, ਤੇ ਦੂਸਰਾ ਨੌਜਵਾਨ ਸੀਗਾ ਗੁਰਦੇਵ ਸਿੰਘ। ਉਹਨਾਂ ਦੋਨਾਂ ਨੂੰ ਘਰਾਂ ਚੋਂ ਚੱਕਿਆ ਸੀ ਔਰ ਫਿਰ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਸੀ। ਉਸ ਤੋਂ ਬਾਅਦ ਹੁਣ ਬੱਤੀ ਸਾਲ ਬਾਅਦ ਜਾ ਕੇ ਜਿਹੜੀ ਸਜ਼ਾ ਹੋਈ ਹੈ ਇਸ ਕੇਸ ਦੇ ਵਿੱਚ, ਇੱਕ ਪੁਲਿਸ ਅਫਸਰ ਜਿਹੜਾ ਸੀਤਾਰਾਮ, ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਦੂਸਰਾ ਰਾਮਪਾਲ, ਉਸ ਨੂੰ ਪੰਜ ਸਾਲ ਦੀ ਕੈਦ ਹੋਈ ਹੈ। ਇਸ ਕੇਸ ਦੇ ਵਿੱਚ ਜਿਹੜੇ ਨਾਮਜ਼ਦ ਚਾਰ ਹੋਰ ਪੁਲਿਸ ਅਫਸਰ ਸੀ, ਉਹਨਾਂ ਦੀ ਕੇਸ ਚਲਦਿਆਂ ਚਲਦਿਆਂ ਮੌਤ ਹੋ ਚੁੱਕੀ ਹੈ ਤੇ ਤੇਈ ਗਵਾਹ ਵੀ ਕੇਸ ਚਲਦੇ ਚਲਦੇ ਧਰਤੀ ਤੋਂ ਜਾ ਚੁੱਕੇ ਆ, ਮਤਲਬ ਮੌਤ ਹੋ ਚੁੱਕੀ ਹੈ। ਹੁਣ ਇੰਨਾ ਦੇਰ ਨਾਲ ਇਨਸਾਫ ਮਿਲਿਆ, ਇਹ ਕਿਉਂ ਹੋਇਆ? ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਪੁਲਿਸ ਮੁਕਾਬਲਾ ਝੂਠਾ ਬਣਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਪੀੜਤ ਪਰਿਵਾਰਾਂ ਨੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ। ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ 'ਚ ਉਹ ਗਏ। ਮਾਣਯੋਗ ਸੁਪਰੀਮ ਕੋਰਟ ਦੇ ਹੁਕਮਾਂ ਤੇ ਇਹ ਹੁਕਮ ਹੋਏ ਸੀ ਕਿ ਸੀਬੀਆਈ ਇਹਦੀ ਜਾਂਚ ਕਰੇ। ਸੀਬੀਆਈ ਨੇ ਜਾਂਚ ਕਰਕੇ ਦੋ ਹਜ਼ਾਰ ਇੱਕ ਦੇ ਵਿੱਚ ਰਿਪੋਰਟ ਸੌਂਪ ਦਿੱਤੀ ਸੀ ਤੇ ਫਿਰ ਅਚਾਨਕ ਸੀਬੀਆਈ ਦੀ ਤੱਥ ਗਵਾਹਾਂ ਵਾਲੀ ਰਿਪੋਰਟ ਦੇ ਵਿੱਚੋਂ ਕਾਫੀ ਸਾਰੇ ਜਿਹੜੇ ਪੇਜ ਸੀ, ਜਿਹੜੀ ਉਹਦੀ ਰਿਪੋਰਟ ਸੀ, ਉਹ ਗਾਇਬ ਹੋ ਗਈ ਸੀ, ਉਹ ਗੁੰਮ ਹੋ ਗਈ ਸੀ ਤੇ ਲੱਭੀ ਨਹੀਂ। ਉਸ ਤੋਂ ਬਾਅਦ ਫਿਰ ਦੁਬਾਰਾ ਜਾਂਚ ਕੀਤੀ ਗਈ ਤੇ ਫਿਰ ਹੁਣ ਜਾ ਕੇ ਸਜ਼ਾ ਹੋਈ ਹੈ। ਹੁਣ ਇਸ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਕਮੈਂਟ ਤੁਸੀਂ ਇਹਦੇ ਬਾਰੇ ਵੀ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।